ਹੁਣ ਤਾਂ ਇਹ ਆਪਣੇ ਕੰਮ ਚੱਲ ਜਾਂਦੀ ਹੈ। ਹੁਣ ਆਹ ਦੋ ਗੱਡੀਆਂ ਇਹਨਾਂ ਨੇ ਕਾਬੂ ਕੀਤੀਆਂ ਨਾ, ਹੁਣ ਉਹ ਪੈਸੇ ਕਿੱਥੇ ਜਾਣਗੇ? ਸਿਸਟਮ ਤਾਂ ਇਹ ਦੇਖੋ ਨਾ, ਦੋਵਾਂ ਦੋ ਇੱਕ ਰਹਿ ਗਈ। ਹਾਂ, ਤੇ ਉਹਨੇ ਕੀ ਕੁਛ ਬਣਾ ਲਿਆ ਸੇਵਾ ਜੀ।
ਅੱਜ ਪੂਰਾ ਕਰੀ ਜਾਣਾ। ਹਾਂਜੀ, ਕੀ ਨਾਮ ਹੈ ਤੇ ਕਿਹੜੀ ਸੰਸਥਾ ਤੋਂ ਜੀ?
ਪ੍ਰਦੀਪ ਮਿੱਤਲ, ਬਾਬਾ ਸ਼ਨੀਦੇਵ ਸੋਸਾਇਟੀ, ਸ਼੍ਰੀ ਮੁਕਤਸਰ।
ਅੱਜ ਬਠਿੰਡਾ ਰੋਡ ਦੇ ਸ਼ਮਸ਼ਾਨ ਘਾਟ ਵਿੱਚ ਕਿਸ ਤਰ੍ਹਾਂ ਆਏ ਸੀ?
27/7/2025 ਨੂੰ ਮਲੋਟ ਰੋਡ ਤੇ ਰਿਲਾਇੰਸ ਪੈਟਰੋਲ ਪੰਪ ਦੇ ਸਾਹਮਣੇ ਇੱਕ ਵਿਅਕਤੀ ਦਾ ਐਕਸੀਡੈਂਟ ਹੋਇਆ ਸੀ, ਜਿਸ ਨੂੰ ਜ਼ਖਮੀ ਹਾਲਤ ਵਿੱਚ ਰਾਹਗੀਰਾਂ ਨੇ ਸ਼੍ਰੀ ਮੁਕਤਸਰ ਸਾਹਿਬ ਦੇ ਸਿਵਲ ਹਸਪਤਾਲ ਵਿੱਚ ਪਹੁੰਚਾਇਆ ਸੀ, ਪਰ ਉਸ ਦੀ ਹਾਲਤ ਨਾਜ਼ੁਕ ਦੇਖ ਕੇ ਉਸ ਨੂੰ ਮੈਡੀਕਲ ਕਾਲਜ ਸ਼੍ਰੀ ਫਰੀਦਕੋਟ ਲਈ ਰੈਫਰ ਕਰ ਦਿੱਤਾ ਗਿਆ ਸੀਗਾ। ਪਰੰਤੂ ਅੱਜ 27/8/2025 ਨੂੰ ਇਸ ਵਿਅਕਤੀ ਦੀ ਡੈਥ ਹੋ ਗਈ, ਤਾਂ ਇਸ ਨੂੰ ਮੋਰਚਰੀ ਦੇ ਵਿੱਚ ਸਿਵਲ ਹਸਪਤਾਲ ਸ਼੍ਰੀ ਮੁਕਤਸਰ ਸਾਹਿਬ ਵਿੱਚ ਰਖਾ ਦਿੱਤਾ ਸੀ ਤਾਂ ਜੋ ਇਸ ਦੀ ਸ਼ਨਾਖਤ ਹੋ ਸਕੇ, ਪਰੰਤੂ 72 ਘੰਟੇ ਬੀਤ ਜਾਣ ਤੋਂ ਬਾਅਦ ਵੀ ਇਸ ਵਿਅਕਤੀ ਦੀ ਕੋਈ ਸ਼ਨਾਖਤ ਨਹੀਂ ਹੋ ਸਕੀ। ਸੋ ਅੱਜ ਰੁਪਾਣਾ ਚੌਂਕੀ ਪੁਲਿਸ ਨੇ ਬਾਬਾ ਸ਼ਨੀਦੇਵ ਸੇਵਾ ਸੋਸਾਇਟੀ ਸ਼੍ਰੀ ਮੁਕਤਸਰ ਸਾਹਿਬ ਦੇ ਸਹਿਯੋਗ ਦੇ ਨਾਲ ਬਠਿੰਡਾ ਰੋਡ ਤੇ ਸ਼ਮਸ਼ਾਨ ਘਾਟ ਦੇ ਵਿੱਚ ਅੱਜ ਜਿਹੜਾ ਹੈਗਾ ਇਸ ਦਾ ਅੰਤਿਮ ਸੰਸਕਾਰ ਕਰ ਦਿੱਤਾ ਗਿਆ।
ਇਸ ਸੰਸਥਾ ਵੱਲੋਂ ਕਦੋਂ ਦੀ ਲਵਾਰਸ ਲਾਸ਼ਾਂ ਦੇ ਅੰਤਿਮ ਸੰਸਕਾਰ ਦੀ ਸੇਵਾ ਕੀਤੀ ਜਾ ਰਹੀ ਹੈ?
2008 ਤੋਂ ਇਹ ਸੰਸਥਾ ਜਿਹੜੀ ਹੈਗੀ ਹੈ, ਇਹ ਸੰਸਕਾਰ ਕਰ ਰਹੀ ਹੈ।